ਸਤਿ ਸ੍ਰੀ ਅਕਾਲ ਜੀ, Sandhu dairy farm sardulgarh ਤੇ ਸਵਾਗਤ ਹੈ। ਆਸ ਕਰਦੇ ਹਾਂ ਭਰਾਵੋ ਸਾਰਿਆਂ ਦੇ ਜਾਨਵਰ ਅਤੇ ਘਰ ਪਰਿਵਾਰ ਠੀਕ ਹੋਣਗੇ। ਲੈ ਸੱਜਣੋ, ਅੱਜ 14 ਤਰੀਕ ਤੀਜਾ ਮਹੀਨਾ 2025, ਦਿਨ ਸ਼ੁੱਕਰਵਾਰ। ਤੁਹਾਨੂੰ ਪਤਾ ਹੀ ਲੱਗ ਗਿਆ ਹੋਣਾ ਕਿ ਤੋਂ ਪਹੁੰਚ ਗਏ ਆਪਾਂ ਮਾਨਸਾ ਮੰਡੀ। ਅੱਜ ਮਹੀਨੇ 'ਚ 4 ਵਾਰਾਂ ਲੱਗਦੀ ਹੈ। ਤੇ ਜਿਹੜੇ ਸੱਜਣਾ ਚੈਨਲ ਨਹੀਂ ਸਬਸਕ੍ਰਾਈਬ ਕਰਿਆ, ਚੈਨਲ ਸਬਸਕ੍ਰਾਈਬ ਲਾਜ਼ਮੀ ਕਰ ਲਓ, ਉਹਦੇ ਨਾਲ ਹੌਸਲਾ ਮਿਲਦਾ ਰਹਿੰਦਾ। ਸੱਜਣੋ, ਅੱਜ ਦਿਖਾਵਾਂਗੇ ਤੁਹਾਨੂੰ ਕੱਟੀਆਂ ਹੀ ਕੱਟੀਆਂ ਆਈਆਂ ਤੇ ਟੌਪ ਦੀਆਂ ਬਾਹਲੇ ਨਗੀਨੇ ਆ ਜਮਾ ਕੱਟੀਆਂ ਦੇ। ਮਾਰ ਲਿਆ ਕਰੋ ਗੇੜਾ, ਤੋਂ ਜਾਨਵਰ ਚੰਗਾ ਮਿਲ ਜਾਂਦਾ ਮਾਨਸਾ ਮੰਡੀ ਤੋਂ। ਹਰ ਸ਼ੁੱਕਰਵਾਰ ਲੱਗਦੀ ਹੈ ਇਹ, ਮਹੀਨੇ 'ਚ 4 ਵਾਰ। ਤੇ ਆਜੋ ਮਿਲਾਉਣੇ ਆ ਕੱਟੀ ਵਾਲੇ ਵੀਰਾਂ ਨਾਲ ਤੇ ਦਿਖਾਉਣੇ ਆ ਕੀ ਰੇਟ ਰਹਿੰਦੇ, ਕੀ ਗੱਲਬਾਤ ਆ। ਆਜੋ ਸੱਜਣੋ। ਲੈ ਸੱਜਣੋ, ਪਹਿਲੀ ਕੱਟੀ ਦਿਖਾਉਣੇ ਆ ਤੁਹਾਨੂੰ, ਗੋਲਡਨ ਬੂਰੀ ਹੈ। ਇਹ ਜੀ ਬੂਰੀ ਬਹੁਤ ਘੱਟ ਮਿਲਦੀ ਹੈ। ਥਣ ਤੋਂ ਚੈੱਕ ਕਰ ਲਓ ਯਾਰ, ਕੱਲਾ ਕੱਲਾ ਥਣ ਪਿਆ। ਨੀਲੀ ਰਾਵੀ ਦੇ ਬੱਚੇ ਬਹੁਤ ਟੌਪ ਦੀ ਦੇਊਗੀ। ਇਹ ਜੀ ਬੂਰੀ ਕੱਟੀ ਬਹੁਤ ਘੱਟ ਮਿਲਦੀ ਹੈ। ਸਿੰਗਾਂ ਦੀ ਗੁੰਡੀ ਹੈ, ਸਿੰਗ ਵੀ ਐ ਉਂਗਲ ਮਸਾਂ ਟੱਪਦੀ ਹੈ, ਸਿਰ ਤੇ ਫੂਲ ਹੈ, ਗੋਲਡਨ ਬੂਰੀ ਹੈ। ਆ ਕੈਟਿੰਗ ਕਰਕੇ ਦੇਖੀਏ ਬਾਈ ਨੇ, ਕੈਟਿੰਗ ਬਹੁਤ ਸੋਹਣੀ ਹੋਊ। ਮਾਰ ਲਿਆ ਕਰੋ ਗੇੜਾ ਤੋਂ, ਕੱਟੀ ਵਧੀਆ ਮਿਲ ਜਾਂਦੀ ਹੈ। ਟੌਪ ਕਲਾਸ ਹੀ ਬੂਰੀ ਹੈ। ਗਾਨਿਆਂ ਗੁਨਿਆਂ ਪਾ ਰੱਖਿਆ ਬਾਈ ਨੇ ਫੁੱਲ। ਇੱਥੇ ਚੈੱਕ ਕਰ ਲਓ, ਕੱਟੀ ਪਲੀ ਪਈ ਹੈ ਬਸ ਯਾਰ, ਟੀਕੇ ਭਰਾਉਣਾ ਪਊਗਾ, ਹੋਰ ਤਾਂ ਕੁਛ ਨਹੀਂ। ਤੇ ਖੀਰੀ ਹੂਆ 1.5 ਸਾਲ ਦੀ ਕਹਿੰਦਾ ਸੀ ਬਾਈ। ਤੇ ਪੁੱਛਦੇ ਆਪਾਂ ਰੇਟ ਕੀ ਹੈ ਤੇ ਕੀ ਗੱਲਬਾਤ ਆ। ਲੈ ਸੱਜਣੋ, ਕੱਟੀ ਵਾਲੇ ਦਾ ਨੰਬਰ ਆ 94647 41151, ਪਿੰਡ ਬਾਈਆਂ ਦਾ ਬੁਢਲਾਡਾ। ਰੇਟ 15,000, ਆਹ ਸੌਰੀ 55,000, ਕਿਤੇ 15,000 ਦੇ ਭੱਜੇ ਫਿਰੋਂ। ਰੇਟ ਬਾਈ ਦਾ 55,000 ਹੈ, ਮਾਣ ਤਾਣ ਹੋ ਜੂ। ਕੱਟੀ ਚੰਗੀ ਪਲੀ ਵੀ ਹੈ। ਲੈ ਸੱਜਣੋ, ਆਪਣਾ ਮਿੱਤਰ ਲੈ ਗਿਆ ਕੱਟੀ, ਧਨੌਲੇ ਜਾਊਗੀ। ਪੂਰੀ ਸ਼ਾਨਦਾਰ ਕੱਟੀ। ਆਪਣਾ ਕੈਮਰਾ ਸਾਫ਼ ਕਰ ਲਈਏ। ਇਹ ਜਗ੍ਹਾ ਮੱਧਮ ਜਿਉਣ ਲੱਗੀ, ਕੀ ਕਰ ਰੱਖਿਆ ਹੋਏ ਹੈਂ?
ਚੰਗੇ ਕੈਮਰੇ ਦਾ ਫਰਕ ਹੁੰਦਾ ਬਈ ਯਾਰ, ਚੰਗੇ
ਕਰ ਲਿਓ ਚੈੱਕ। 20,000 ਦੀ ਲਈ ਹੈ ਇਹ, 11 ਕੁ ਮਹੀਨਿਆਂ ਦੀ ਕੱਟੀ ਆ। ਤੇ ਆ ਜਾਓ, ਮੈਂ ਸੱਜਣਾਂ ਨੂੰ ਕੱਟੀ ਦਿਖਾਉਣੇ ਇੱਕ। ਕੱਟੀ ਬਰੀਡ ਵਾਲੀ ਹੈ, ਕੱਟੀ ਪਤਲੀ ਧੌਣ ਯਾਰ, ਪਿੱਠ ਪੁੱਠ ਦੇ ਚੰਗੇ, ਉਹ ਥਣ ਬਹੁਤ ਵਧੀਆ ਕੱਢੂਗੀ। ਚਾਰ ਹੀ ਆ ਬਈ ਸਿੰਗਲ ਥਣ?
ਉਹਨੇ ਵੀ ਚੰਗੀ ਹੈ ਕੱਟੀ।
ਥਣ ਥੁਣ ਬਾਈ ਚੈੱਕ ਕਰਕੇ ਲਿਆਉਂਦੇ, ਇਹੋ ਜੀ ਗੱਲ ਨਹੀਂ ਵੀ ਚੈੱਕ ਨਹੀਂ ਕਰਦੇ। ਇਹਨਾਂ ਨੇ ਵੇਚਣੀ ਹੁੰਦੀ ਹੈਗਾ। ਹਾਂ,
ਭਰਾ ਲੈ ਕੇ ਆਇਆ ਡਿਟੇਲ
ਕਿਉਂ ਕਹਾ ਦੇਖ ਪਿੱਠ ਪੜਾ ਯਾਰ, ਐ ਬਣੂ ਪੱਧਰ ਉੱਤੋਂ ਇੱਥੋਂ।
ਦੇਖੋ ਯਾਰ।
ਆ ਦੇਖ ਕਿੰਨੀ ਸਿਆਣੀ ਹੈ ਯਾਰ।
ਸਿਆਣੀ ਤਾਂ ਪਾਪਣੀ ਬਹੁਤ
ਬਾਕੀ ਬਾਈ ਤੋਂ ਲੈਣੇ ਆ।
ਹੈਂ, ਥਣਾ ਥਣਾ ਦੀ ਪੂਰੀ ਟੌਪ ਕਲਾਸ ਆ ਯਾਰ।
ਬਾਈ ਕੀ ਹਾਲ ਚਾਲ ਹੈ? ਕਿਹੜਾ ਪਿੰਡ ਹੈ? ਕੱਟੀਆਂ ਦਾ ਕੰਮ ਕਰਦੇ ਹੋ?
ਹਾਂਜੀ।
ਪਿੰਡ ਬਾਈ ਦਾ ਰੱਲਾ।
ਅੱਛਾ, ਕਿੰਨੇ ਚਿਰ ਦੀ ਹੋ ਗਈ ਕੱਟੀ ਇਹ?
ਇਹ 1.5 ਸਾਲ ਦੀ ਹੈ ਜੀ।
ਅੱਛਾ, ਕੀ ਮੁੱਲ ਮੱਲ ਕਰਿਆ ਬਾਈ ਇਹਦਾ?
ਮੁੱਲ 32 ਆ।
ਮੁੱਲ 32,000 ਇਹਦਾ, ਪਿੰਡ ਰੱਲਾ।
96532।
96532,
ਖੜੀਆਂ ਹੁੰਦੀਆਂ ਘਰੇ ਕੱਟੀਆਂ?
ਹਾਂਜੀ।
ਚਲੋ ਬਾਈ ਕਹਿੰਦਾ ਪਿੰਡ ਤੇ ਬਹੁਤ
96532 ਬਾਈ,
23915 ਜੀ।
ਚੰਗੀ ਕੱਟੀ ਹੈ ਯਾਰ ਬਾਈ, ਲੈ ਕੇ ਆਇਆ ਬਾਈ।
23915।
ਕਿਆ ਲੈ ਕੇ ਆਇਆ ਸੀਗਾ ਬਾਈ?
ਦੋ ਲਏ ਸੀ, ਇੱਕ ਵੇਚ।
ਦੋ ਲਿਆ ਸੀ, ਇੱਕ ਰਹਿ ਗਈ।
ਇੱਕ ਵੇਗੀ। ਅੱਛਾ, ਚਲੋ ਬਾਈ ਕਹਿੰਦਾ ਦੋ ਲੈ ਕੇ ਆਇਆ ਸੀ, ਲੈ ਕੇ ਆਇਆ ਸੀ, ਮੁੱਲ 32,000 ਹੈ, ਬਾਕੀ ਮਾਨਤਾਨ ਵੀ ਬਾਈ।
ਤੇ ਮੁੱਲ 32,000 ਜੈ ਜੀ ਹੈ ਮੁੱਲ ਬਾਈ ਦਾ, ਕੋਈ ਬਾਹਲਾ ਨਹੀਂ, ਕੱਟੀ ਪਲੀ ਹੋਈ ਹੈ।
ਤੂੰ ਬਣਾ ਪਹਿਲਾਂ, ਤੂੰ ਬਣਾ ਪਹਿਲਾਂ।
ਲੈ ਸੱਜਣ, ਤੁਹਾਨੂੰ ਕੱਟਾ ਦਿਖਾਉਣਾ ਭਰਾ, ਦਰਸ਼ਨੀ ਕੱਟਾ, ਪਿੱਠ ਪੁੜਾ ਕੀ ਬਣੂਣਾ, ਲੋਕ ਦੇਖਿਆ ਕਰਨੇ ਕੱਟਾ ਜਾਂਦਾ ਓਏ, ਝੋਟਾ ਜਾਂਦਾ ਹੈ। ਧੌਣ ਉੱਚੀ ਕਰਕੇ ਤੁਰਦਾ ਨਾ ਕੱਟਾ, ਕੋਈ ਬਰੀਡ ਵਾਲੇ ਤੁਰਦਾ ਹੁੰਦਾ, ਐ ਨਹੀਂ ਜਣਾ ਖਣਾ ਤੁਰ ਪੂਆ। ਤੇ ਜਿਹੜੀ ਪਿੱਛੋਂ ਚੜਾਈ ਹੋਣੀ ਹੈ ਨਾ ਇਹਦੀ ਸੱਜਣੋ, ਇਹੋ ਜਿਹੀ ਹੋਣੀ ਹੈ ਤੇ ਬੰਦਾ ਨਹੀਂ ਦਿਸਿਆ ਕਰਨਾ ਤੇ ਪਰਲੇ ਪਾਸੇ ਜਾਂਦਾ।
ਕੱਦ ਕੁੱਦ
ਇਹ ਜਿਹਾ ਕੱਦ ਕਰਨਾ ਇਹਨੇ। ਸਿੰਗਾ ਸੁੰਗਾ ਦਾ ਬਹੁਤ ਸੋਹਣਾ, ਮਤਲਬ ਸ਼ਰੀਫ ਕੱਟਾ, ਲੰਮੀ ਧੌਣ। ਮੈਨੂੰ ਤਾਂ ਲੱਗਦਾ ਉਮਰ ਵੀ ਇਹਦੀ 1.5 ਸਾਲ ਦੇ ਨੇੜੇ ਤੇੜੇ ਹੋਊ, 20 ਮਹੀਨੇ ਦਾ ਹੈ, 1.5 ਸਾਲ ਦਾ ਕੱਟਾ ਹੋ ਗਿਆ।
ਝੋਟੀ ਗੱਡੀ ਬਾਈ।
ਇਹਨੇ ਬਾਨਾ ਕੀ ਚੀਜ਼ ਬਾਨਾ ਨਾ, ਉਹ ਜਾਂ ਬਾਈ ਨੂੰ ਪਤਾ ਤੇ ਜਾਂ ਜਿਹੜੇ ਪਸ਼ੂ ਪਾਲਦੇ ਆ ਉਹਨਾਂ ਨੂੰ ਪਤਾ ਹੈ ਇਹਨੇ ਚੀਜ਼ ਕੀ ਬਣ ਜਾਣਾ ਅੱਗੇ ਜਾ ਕੇ। ਇਹੋ ਜਿਹੇ ਕੱਟੇ ਸੱਜਣੋਂ ਛੱਡੇ ਹੋਣ ਪਿੰਡ 'ਚ
ਕਿਆ ਬਾਤ ਹੈ।
ਤੇ ਕੀ ਬਣਨਾ, ਕਿਆ ਚੀਜ਼ਾਂ ਬਣਨ ਯਾਰ। ਇਹ ਬਹੁਤ ਤਕੜੇ ਕੱਟੇ ਬਣ ਗਏ। ਟਸਟੀਕਲਾਂ ਦਾ ਪੂਰਾ ਸਾਫ਼ ਹੈ। ਬਾਕੀ ਚੜਾਈ ਵਾਲੀ ਯਾਰ, ਇਹਦੀ ਚੜਾਈ ਇੰਨੀ ਹੈ ਨਾ, ਦੇਖਣ ਨੂੰ ਜੀ ਕਰੀ ਜਾਂਦਾ ਵੀ ਹਟਾ ਦਈਏ ਕੈਮਰਾ, ਐ ਨਹੀਂ ਜੀ ਕਰਦਾ। ਬਹੁਤ ਤਕੜਾ ਕਰਨੀ ਨੇ ਜਿਹੜੀ ਮਗਰੋਂ ਚੜਾਈ ਕਰਨੀ ਆ। ਪੁੱਛਦੇ ਆ ਬਾਈ ਨੂੰ ਕੀ ਰੇਟ ਆ, ਕੀ ਗੱਲਬਾਤ ਆ, ਕਿੰਨੇ ਰੁਪਿਆਂ ਦਾ। ਬਾਈ ਰੋਕੀ ਮਾੜਾ ਜਿਹਾ। ਬਾਈ ਸਤਿ ਸ੍ਰੀ ਅਕਾਲ। ਕਿਹੜਾ ਪਿੰਡ ਆ ਬਾਈ?
ਪਿੰਡ ਗੋਬਿੰਦਪੁਰਾ ਜਵਾਰ ਵਾਲਾ ਬਾਈ, ਇੱਧਰ ਸੰਗਰੂਰ ਲਵੇ।
ਇੱਧਰ ਆ ਜਿਹੜਾ? ਅੱਛਾ, ਸੰਗਰੂਰ ਕੋਲੇ ਗੋਬਿੰਦਪੁਰਾ ਬਾਈ ਦਾ। ਕੱਟਾ ਉੱਚਾ ਜਾਂਦਾ ਬਾਈ ਨਾਲੋਂ। 1.5 ਸਾਲ ਦੀ ਉਮਰ ਹੈ ਨਾ ਬਾਈ? ਖੀਰਾ ਬਾਈ ਅਜੇ? ਖੀਰਾ ਖੀਰਾ ਸੱਜਣੋ, ਨਰਮ ਵੀ ਬਹੁਤ ਹੈ।
ਖੀਰਾ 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 ਜਮੀ।
ਬਾਈ ਕਿਹੜੇ ਬੁੱਲ ਦਾ ਹੈ?
ਟੀਮ ਰਾਜਸਥਾਨ ਦਾ।
ਭੀਮ ਹੈ ਬਾਈ ਕਹਿੰਦਾ ਰਾਜਸਥਾਨ ਚ ਕੋਈ ਉਹਦਾ ਕੱਟਾ। ਇਹਦੀ ਮਾਂ ਦਾ ਦੁੱਧ ਕਿੰਨਾ ਬਾਈ?
ਇਹਦੀ ਮਾਂ ਥੱਲੇ 16 ਕਿਲੋ ਤੇ।
16 ਕਿਲੋ ਦੁੱਧ ਹੈ ਇਹਦੀ ਮਾਂ ਦਾ। ਪਿੱਠ ਪੁੜੇ ਦੀ ਬਲਾਂ ਚੜਾਈ ਕਰੂਗਾ ਯਾਰ। ਬਾਕੀ ਤੁਸੀਂ ਸਿਆਣੇ ਹੋ ਕਿੰਨੀ ਕੁ ਚੜਾਈ ਕਰਨੀ ਹੈ। ਇਹ ਜਿਹਾ ਝੋਟਾ ਪਿੰਡ 'ਚ ਛੱਡ ਦਿਆ ਕਰੋ, ਗੁਣ ਗਾਓਗੇ ਗੁਣ। ਆਹ ਝੋਟੇ ਨਹੀਂ ਮਿਲਦੇ ਕਦੇ ਵੀ। ਬਾਈ ਮੋਬਾਈਲ ਨੰਬਰ ਬੋਲੀ ਤੇਰਾ।
94630 67897।
ਹਾਂਜੀ। ਤੇ ਰੇਟ ਦੱਸ ਦੇ ਹੁਣ ਜਾਇਜ਼, ਜਿਹਦਾ ਕੋਈ ਪਾਲਣ ਵਾਲਾ ਲੈ ਜੇ।
ਪਾਲਣ ਵਾਲਾ 60 ਦਾ ਦੇ ਦਾਂਗੇ ਮੁੱਲ, ਜਿੰਨਾ ਮਰਜ਼ੀ ਕਰਾਂਗੇ।
60 ਦਾ।
ਹਾਂ, 70 ਕਰਾ।
ਜੇ ਕੋਈ ਪੰਚਾਇਤ ਹੀ ਆ ਗਈ ਬਣੀ ਬਣਾਈ, ਉਹਨੂੰ ਮਾਨਤਾਨ ਹੋਰ ਕਰ ਦੇਗਾ?
ਹਾਂ, ਹੋਰ ਕਰ ਦਾਂਗੇ ਥੋੜਾ।
ਚੱਲ ਪੰਚਾਇਤ ਨੂੰ ਬਾਈ ਕਹਿੰਦਾ ਮਾਨਤਾਨ ਹੋਰ ਹੋ ਜੂਗਾ, ਕਿਉਂਕਿ ਪਿੰਡ ਦਾ ਰਾਜ ਇਹ ਹੁੰਦਾ ਝੋਟਾ ਜਿੱਥੇ ਵਗ ਜੇ।
ਹੋਰ ਅਸੀਂ ਤਾਂ ਇਹਨਾਂ ਨੂੰ ਦਿੰਦੇ ਨਹੀਂ ਮੁਸਲਮਾਨ ਤਾਂ
ਤੇ ਨਾ ਬਾਈ ਨਾ ਨਾ ਨਾ, ਗਲਤੀ ਨਾ ਕਰ ਲਈ ਭਰਾਵਾ, 2000 ਘੱਟ ਦੇ ਦੀ, ਕੋਈ ਚੱਕਰ ਨਹੀਂ ਹੈ ਨਾ।
ਹਾਂ ਨਾ ਕਰੇ ਤੇ ਮੋੜ ਲਾਂਗੇ ਇਹਨੂੰ, ਕੋਈ ਵਹਿਮ ਨਹੀਂ।
ਐਡਾ ਤੂੰ ਪਾਲਿਆ ਸ਼ੌਂਕ ਨਾਲ ਕੱਟਾ ਯਾਰ, ਇਹ ਜਿਹਾ ਕੱਟੇ ਕਿਤੇ ਜੰਮਦੇ ਆ ਵਾਰੀ ਵਾਰੀ ਯਾਰ। ਪੂਰੀ ਟੌਪ ਕਲਾਸ ਕੱਟਾ ਬਾਈ ਦਾ। ਬਾਈ ਨਾਲ ਖੜੀ ਮਾੜਾ ਜਿਹਾ, ਵਿੱਚ ਹੀ ਫੋਟੋ ਲਾਉਂ ਤੇਰੀ ਅੱਜ। ਪੈਰਾਂ ਪੂਰਾਂ ਦਾ ਐਂ ਪੱਕਾ ਯਾਰ, ਇਹ ਜਿਹਾ ਕੱਟਾ ਬਹੁਤ ਘੱਟ ਦੇਖਦੇ ਆ ਭਰਾਵੋ। ਕੱਟਾ ਮੇਰੇ ਕੋਲੇ ਵੀ ਐਡਾ ਹੀ ਹੈ, 1.5 ਸਾਲ ਦਾ। ਗੱਲ ਕਰੇ ਉਹਦੇ ਨਾਲ ਮਾਰਕਾ ਥੋੜਾ ਜਿਹਾ ਉੱਤੋਂ ਦੀ ਹੈ, ਘੱਟ ਨਹੀਂ ਹੈਗਾ ਉਹਦੇ ਨਾਲ ਇਹ।
ਇਹਨੂੰ ਸੇਵਾ ਨਹੀਂ ਹੋਈ ਬਾਈ, ਜਮੀ ਸੇਵਾ ਇਹਨੂੰ ਘਰ ਪਾ ਕੇ ਹਟਿਆ ਸੀ ਮੈਂ, ਇਹਨੂੰ ਜਮੀ ਨਹੀਂ ਪਿਆ ਕੱਖ ਕੰਡੇ ਨਾਲ ਹੀ ਬਣਿਆ ਹੋਇਆ।
ਅੱਛਾ ਠੀਕ, ਅੱਛਾ ਠੀਕ ਹੈ।
ਜੇ ਇਹਨੂੰ ਸੇਵਾ ਪੈ ਜਾਣਾ ਆਵੇਂ ਬਣਿਆ ਹੋਇਆ ਜੇ ਇਹਨੂੰ।
ਆਮ ਪਲਿਆ ਹੋਇਆ ਇਹ ਤਾਂ, ਆਮ ਪਿਓਰ ਸੇਵਾ ਨਹੀਂ ਕਰੀ ਜਿਹੜੀ ਕੱਟਿਆਂ ਵਾਲੀ ਕਰਨੀ ਸੀ ਨਾ।
ਹਾਂ, ਉਹ ਨਹੀਂ ਪਿਆ ਇਹਨੂੰ ਫੀਡ ਫੂਡ ਜਾਂ ਹੋਰ ਪਾਉਣਾ।
ਨਹੀਂ ਚੰਗਾ, ਬਰੀਡ ਚੰਗੀ ਹੈ ਨਾ, ਉਹਦਾ ਕੀ ਕਰੂ। ਟਸਟੀਕਲਾਂ ਦਾ ਬਹੁਤ ਸਾਫ ਆ ਕੱਟਾ। ਬਾਕੀ ਕਰ ਲਿਓ ਫੋਨ, ਮੈਂ ਜਿਹੜਾ ਤਾਂ ਹੁਣੀ ਲੱਗਦਾ 1.5 ਸਾਲ ਦਾ ਕਿੱਡਾ ਕੁ ਹੁੰਦਾ ਜੇ, ਮਿਲਿਆ ਲਿਓ ਫੋਨ ਬਾਈ ਨੂੰ। ਲੈ ਸੱਜਣੋ ਕੱਟੀ ਦਿਖਾਉਣੇ ਆ ਸਾਹੂ ਸ਼ਰੀਫ।
ਲੱਗਿਆ ਉਹ ਮਤ
ਹਾਂ ਪੁੱਛਦੇ ਆ ਬਾਈ ਨੂੰ ਕਿੱਡੀ ਕੁ ਉਮਰ ਹੈ, ਕੀ ਗੱਲਬਾਤ ਆ। ਥਣਾ ਥਣਾ ਦੀ ਬੜੀ ਚੰਗੀ ਆ ਥੱਲੋਂ ਯਾਰ। ਕਹਿ ਲੈ ਕੇ ਆ ਬਾਈ ਅੱਜ ਕੱਟੀਆਂ?
ਆ ਦੋ ਨੇ ਵੀ ਕੱਟਾ ਦੇ ਕੱਟੀ।
ਕੱਟਾ ਤੇ ਕੱਟੀ। ਇੱਕ ਆਹ ਕੱਟਾ ਆ ਗਿਆ ਬਾਈਆਂ ਵਾਲਾ, ਕੱਟਾ ਵੀ ਸ਼ਰੀਫ ਹੀ ਹੈ। ਸਿੰਗ ਸੁੰਗ ਪੂਰਾ ਐਂ ਕਰੋ ਕੁੰਡਾ, ਪਤਲੀ ਬੂਥੀ। ਕੀ ਰੇਟ ਆ ਬਈ ਆ ਕੱਟੀ ਦਾ?
ਇਹਦਾ 30,000 ਆ ਬਈ।
ਕਿੰਨੀ ਉਮਰ ਹੈ ਇਹਦੀ?
ਇਹਦੀ 1.5 ਸਾਲ ਆ ਬਈ, ਖੀਰੀ ਆ ਵੀ ਦੰਦੋਂ।
ਅੱਛਾ, ਖੀਰੀ ਹੈ, ਮੂੰਹ 1.5 ਸਾਲ ਦੀ ਹੋ ਗਈ ਨਾ। ਮਾਨ ਤਾਨ ਚੱਲ ਹੋ ਜਾਂਦਾ। ਪਿੰਡ ਬਾਈਆਂ ਦਾ ਭੈਣੀ ਬਾਗਾ, ਕੱਟੀਆਂ ਇਹਨਾਂ ਕੋਲੇ ਘਰੇ ਬਹੁਤ ਚੰਗੀਆਂ ਹੁੰਦੀਆਂ। ਤੇ ਮੋਬਾਈਲ ਨੰਬਰ ਬੋਲੀ ਤੇਰਾ?
82848 ਬਈ 57616।
82848556 16।
16।
ਨਾਂ ਕੀ ਸੀ?
ਚੈਨੀ ਆ ਬਈ।
ਚੈਨੀ ਨਾਂ ਬਾਈ ਦਾ, ਪਿੰਡ ਭੈਣੀ ਬਾਗਾ। ਕਿਹੜੀ ਪੱਤੀ 'ਚ ਰਹਿੰਦੇ ਹੋ ਤੁਸੀਂ?
ਲਾਲਾ ਪੱਤੀ ਬਈ।
ਲਾਲਾ ਪੱਤੀ। ਬਾਈ ਕੱਟੀਆਂ ਚੰਗੀਆਂ ਲੈ ਕੇ ਆਉਂਦੇ ਅਕਸਰ ਹੀ। ਉਹ ਕੱਟਾ ਵੀ ਆਪਣਾ? ਅੱਜ ਤਾਂ ਦੋ ਹੀ ਲੈ ਕੇ ਆਇਆ, ਗੱਲ ਕਰ ਜਾਨਵਰ ਬਹੁਤ ਹੁੰਦੇ ਆ ਇਹਨਾਂ ਕੋਲੇ ਕੱਟੀਆਂ ਕੱਪੇ। ਇੱਕ ਆ ਗਿਆ ਕੱਟਾ ਬਾਈਆਂ ਦਾ, ਟੈਸਟੀਕਲਾਂ ਦਾ ਵੀ ਮਾੜਾ ਜਿਹਾ ਫਰਕ ਆ ਸੂਤਕ ਦਾ, ਤੇ ਨੰਬਰ ਉਹੀ ਹੈ ਬਾਈ ਦਾ। ਸਿੰਗਾ ਸੱਪਾਂ ਦਾ ਇਹ ਵੀ ਕੁੰਡਾ ਬਣੂਗਾ।
ਉਹ ਤਾਂ ਉਸੇ ਲਈ ਆ ਮੰਨ, ਕਿਸੇ ਦੇ ਤੇ ਗ੍ਰੇਟ ਤੇ ਤਾਂ ਲੱਗਦੀ ਵੀ ਨਹੀਂ।
ਬੂਥੀ ਬਾਥੀ ਦਾ ਇਹ ਵੀ ਸੋਹਣਾ।
ਪਾ ਲੈ।
ਟੈਸਟੀਕਲਾਂ ਚੈੱਕ ਕਰ ਲਓ, ਮਾੜਾ ਜਿਹਾ ਫਰਕ ਪਾਉਂਦਾ ਟੇਢਾ ਦਾ। ਇੱਥੇ ਚੈੱਕ ਕਰ ਲਓ। ਹੁਣ ਤਾਂ ਜਮਾ ਸੀਸਾ ਹੀ ਬਣ ਗਿਆ। ਤੇ ਬਰੀਡ ਦਾ ਲੱਗਦਾ ਚੰਗਾ ਬਾਨਾ ਕੱਟੇ ਨੇ। ਤੇ ਨੰਬਰ ਉਹੀ ਹੈ ਬਾਈ ਦਾ। ਇਹਦਾ ਕੀ ਰੇਟ ਆ ਬਾਈ?
ਇਹ 30,000 ਆ ਜੀ।
ਇਹਦਾ ਵੀ 30,000, ਉਹ ਕੱਟੀ ਦਾ ਵੀ 30,000 ਹਨਾ।
ਹਾਂ ਜੀ,
ਨੰਬਰ ਤੁਹਾਡਾ ਉਹੀ ਹੈ ਬਾਈ ਵਾਲਾ ਹਨਾ।
ਨੰਬਰ ਤਾਂ
ਪਿੰਡ ਭੈਣੀ ਬਾਗਾ, ਬਾਈਆਂ ਲਾਲਾ ਪੱਤੀ 'ਚ ਰਹਿੰਦੇ ਆ।
ਇਹ ਆਪਣਾ ਘੁਰਕਣੀ ਆ ਜੀ।
ਅੱਛਾ, ਤੇਰਾ ਕੋਲ ਤੁਹਾਡਾ ਕੋਲ ਨਹੀਂ ਆ ਗਿਆ, ਠੀਕ ਹੈ। ਤੁਹਾਡਾ ਨੰਬਰ ਕੀ ਹੈ ਬਾਈ?
9779955047।
57047।
47।
ਇਹ ਕਿੰਨੇ ਚਿਰ ਦਾ ਬਾਈ ਕੱਟਾ?
ਇਹ 1.75 ਸਾਲ ਦਾ ਜੀ।
1.75 ਖੀਰੇ ਹੋਊਗਾ ਜੇ ਨਾ।
ਹਾਂਜੀ, ਸ਼ੁਰੂ 30,000 ਹੈ।
ਇਹਦਾ ਰੇਟ ਕੀ? 30,000 ਬਾਈ ਹੈ ਨਾ। ਮਾਨ ਤਾਨ ਹੋ ਜੂ, ਚਲ ਕੋਈ ਚੱਕਰ ਨਹੀਂ। ਕੱਟਾ ਬਾਈਆਂ ਨੇ ਇਹ ਵੀ ਚੰਗਾ ਪਾਲਿਆ। ਸੱਜਣੋਂ ਨੂੰ ਕੱਟੀ ਦਿਖਾਉਣੇ ਆ, ਸਿੰਗਾਂ ਸੁੰਗਾਂ ਦੇ ਬੜੇ ਟੌਪ ਕਲਾਸ ਆ ਯਾਰ। ਇੱਕੋ ਜਿਹੇ ਸਿੰਗ ਐ, ਰੁਪਈਆ ਨਹੀਂ ਡੱਬਦਾ। ਬਾਹਲੀ ਚੰਗੀ ਬੂਥੀ ਬਾਥੀ ਹੈ ਯਾਰ। ਕਿੱਧਰੋਂ ਲਿਆਂਦੀ ਆ ਬਾਈ ਇਹ? ਐਵੇਂ ਕਹਿੰਦੇ ਹਰਿਆਣੇ 'ਚ ਤਕੜੀਆਂ ਨਾ, ਆਪਣੇ ਪੰਜਾਬ 'ਚ ਵੀ ਕੱਟੀਆਂ ਦੇਖ ਯਾਰ, ਹਨਾ ਬਾਈ? ਆਪਣੇ ਪੰਜਾਬ ਦੀਆਂ ਕੱਟੀਆਂ ਵੀ ਘੈਂਟ ਆ ਯਾਰ। ਵਿੱਚ ਤਾਂ ਕੱਟੀਆਂ ਵਾਲੀਆਂ ਚੰਗੀਆਂ ਪਈਆਂ, ਪੰਜਾਬ ਦੀਆਂ ਮੱਝਾਂ ਵੀ ਤਕੜੀਆਂ। ਆਪਣੇ ਵਾਲੇ ਮੇਰੇ ਵਰਗਾ ਕਹਿੰਦਾ ਨਜ਼ਰ ਲੱਗ ਜੂ ਹਨਾ।
ਥਾਂ ਤੇ ਖਾਜਾ ਲੱਗਾ ਬਈ, ਥਾਂ ਦੇਖੀ ਖਾਜਾ ਲੱਗਾ ਤਾਂ।
ਹੈਂ, ਆਹ ਦੇਖੋ ਪੂਛ ਨੂੰ ਗੰਢ ਦੇ ਲਓ ਮਿੱਤਰੋ, ਕੱਟੀ ਆ ਇਹ। ਥਣਾ ਥੁਣਾ ਦੀ ਬਹੁਤ ਸਾਫ ਹੈ, ਇੱਥੋਂ ਚੈੱਕ ਕਰ ਲਓ। ਕੀ ਰੇਟ ਦੱਸਿਆ ਬਈ ਇਹਦਾ?
ਇਹ 45,000।
ਰੇਟ 45,000 ਹੈ ਜੀ। ਕੱਟੀ ਬਹੁਤ ਘੱਟ ਮਿਲਦੀ ਹੈ 45,000 ਚ। ਬੜੇ ਟੌਪ ਕਲਾਸ ਆ ਸਿੰਗਾਂ ਦੀ। ਬਾਈ ਦਾ ਨੰਬਰ ਲੈ ਕੇ ਦਿੰਦੇ ਆ ਤੁਹਾਨੂੰ। ਪੱਖਾ ਕਲਾਂ ਤੋਂ ਆਈ ਆ ਕੱਟੀ। ਪਤਲੀ ਜੀ ਬੂਥੀ ਯਾਰ, ਛਾਤੀ ਛੂਤੀ ਜਮੇ ਨਹੀਂ ਹੈਗੀ ਕੱਟੀ ਦੇ।
ਮੋਬਾਈਲ ਨੰਬਰ ਤੁਹਾਡਾ? ਅੱਛਾ, ਮਿਲ ਜਾਂਦੀਆਂ ਜੀ ਕੱਟੀਆਂ ਕਿਸੇ ਲੈਣੀਆਂ?
ਬਾਹਲੀ ਚੰਗੀ ਝੋਟੀ ਹੈ ਯਾਰ। ਬਾਈ ਦਾ ਨੰਬਰ ਲੈ ਕੇ ਦਿੰਦੇ ਆ।
ਧੰਨਵਾਦ ਬਾਈ। 76।
98729।
6376।
6376, ਪਿੰਡ ਪੱਖੋ ਕਲਾਂ।
ਪੱਖੋ ਕਲਾਂ।
ਲੈ ਸੱਜਣੋ, ਕੱਟੀ ਗਈ ਹੈ ਨਾ ਬਾਈ, ਟੂਮ ਹੀ ਲਈ ਫਿਰਦਾ, ਇੱਕ ਤੋਹਫਾ ਹੀ ਆ ਬਾਈ ਕੋਲੇ। ਲੈ ਸੱਜਣੋ, ਇਹ ਸੀ ਬਾਈ ਦਾ ਪੱਖੋ ਕਲਾਂ ਪਿੰਡ, ਕੱਟੀ ਬਹੁਤ ਚੰਗੀ ਆ ਬਾਈ ਕੋਲੇ, ਮਾਰ ਲਿਓ ਗੇੜਾ ਬਾਈ ਕੋਲੇ। ਬਾਕੀ ਧੰਨਵਾਦ ਸਾਰੇ ਵੀਰਾਂ ਦੇ ਜਿਹੜੇ ਵੀਡੀਓ ਦੇਖਦੇ ਬਹੁਤ ਬਹੁਤ ਜ਼ਿਆਦੇ, ਤੇ ਮਿਲਾਂਗੇ ਅਗਲੀ ਵੀਡੀਓ 'ਚ। 42,000 ਰੇਟ ਬਾਈ ਨੇ ਜਾਇਜ਼ ਹੀ ਕਰਿਆ, ਬਹੁਤ ਟੌਪ ਕਲਾਸ ਕੱਟੀ ਆ। ਬਾਕੀ ਧੰਨਵਾਦ ਬਾਈ, ਲਾਈਕ ਸ਼ੇਅਰ ਕਮੈਂਟ ਲਾਜ਼ਮੀ ਕਰ ਦਿਓ, ਕਿਉਂਕਿ ਉਹਦੇ ਨਾਲ ਹੌਸਲਾ ਮਿਲਦਾ ਨਾ, ਪਤਾ ਲੱਗਦਾ ਵੀਡੀਓ ਕਿਵੇਂ ਬਣਦੀ ਹੈ, ਕਿਵੇਂ ਨਾ ਬਣਦੀ। ਧੰਨਵਾਦ ਬਾਈ ਸਾਰੇ ਵੀਰਾਂ ਦਾ ਬਹੁਤ ਬਹੁਤ ਜ਼ਿਆਦਾ।